ਗੁਰੂ ਸਾਹਿਬਾਨ ਨੇ ਇਸ ਸਮਾਜ ਦੇ ਵਿੱਚ ਅਨੇਕਾਂ ਹੀ ਪਰਉਪਕਾਰ ਅਤੇ ਭਲਾਈ ਦੇ ਕੰਮ ਕੀਤੇ ਨੇ। ਉਹਨਾਂ ਨੇ ਭਾਰਤੀ ਸਮਾਜ ਦੇ ਵਿੱਚ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਤਬਦੀਲੀਆਂ ਲਿਆਉਂਦੀਆਂ। ਗੁਰੂ ਸਾਹਿਬਾਨ ਨੇ ਭਾਰਤੀ ਸਮਾਜ ਦੇ ਲੋਕਾਂ ਨੂੰ ਨਵੇਂ ਅਤੇ ਉਸਾਰੂ ਕਾਰਜ ਕਰਕੇ ਸਹੀ ਰਾਹ ਉੱਤੇ ਪਾਇਆ। ਇਸੇ ਤਰ੍ਹਾਂ ਗੁਰੂ ਸਾਹਿਬਾਨ ਨੇ ਵਿਸਾਖੀ ਦੇ ਤਿਉਹਾਰ ਨੂੰ ਖਾਲਸੇ ਦੀ ਸਾਜਨਾ ਕਰਕੇ ਇਸ ਨੂੰ ਧਾਰਮਿਕ ਪੱਖ ਤੋਂ ਇੱਕ ਮਹਾਨ ਇਤਿਹਾਸਿਕ ਦਿਹਾੜਾ ਬਣਾਇਆ। ਉਹਨਾਂ ਨੇ ਦੀਵਾਲੀ ਨੂੰ ਗਿਆਨ ਦੀ ਰੋਸ਼ਨੀ, ਮਨੁੱਖੀ ਸੁਤੰਤਰਤਾ ਅਤੇ ਖੁਸ਼ੀਆਂ ਦਾ ਪ੍ਰਤੀਕ ਬਣਾ ਕੇ ਬੰਦੀ ਛੋੜ ਦਿਵਸ ਵਜੋਂ ਮਨਾਉਣ ਦੀ ਪ੍ਰਥਾ ਆਰੰਭ ਕੀਤੀ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਹੋਲੀ ਨੂੰ ਅਧਿਆਤਮਕ ਰੰਗ ਦੇ ਵਿੱਚ ਚਿੱਤਵ ਕੇ ਨਵੇਂ ਅਰਥ ਆਰੰਭ ਕੀਤੇ। ਹੋਲੀ ਹਿੰਦੂਆਂ ਦਾ ਪੁਰਾਣਾ ਤਿਉਹਾਰ ਹੈ। ਇਸ ਦਿਨ ਲੋਕ ਇੱਕ ਦੂਜੇ ਦੇ ਉੱਪਰ ਰੰਗਾਂ ਦੀਆਂ ਪਿਚਕਾਰੀਆਂ, ਗੁਲਾਲ ਆਦਿ ਤੋਂ ਇਲਾਵਾ ਫੁੱਲਾਂ ਦੀ ਵਰਖਾ ਵੀ ਕਰਦੇ ਨੇ, ਅਨੇਕਾਂ ਤਰ੍ਹਾਂ ਦੀਆਂ ਖਰਮਸਤੀਆਂ ਕਰਦੇ ਨੇ। ਹੋਲੀ ਦਾ ਤਿਉਹਾਰ ਹਰਨਾਕਸ਼ ਦੀ ਭੈਣ ਹੋਲਿਕਾ ਦੇ ਸੜ ਜਾਣ ਅਤੇ ਪ੍ਰਹਲਾਦ ਦੇ ਬਚ ਜਾਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ, ਪਰ ਇਹ ਕਿਸੇ ਧਾਰਮਿਕ ਭਾਵਨਾ ਵਾਲੀ ਥਾਂ ਉੱਤੇ ਮੌਜ ਮੇਲੇ ਦਾ ਰੂਪ ਧਾਰਨ ਕਰ ਚੁੱਕਾ ਹੈ। ਹੋਲੀ ਦੇਸੀ ਮਹੀਨਿਆਂ ਦੇ ਮੁਤਾਬਕ ਫੱਗਣ ਸੁਦੀ 11 ਤੋਂ 15 ਪੂਰਨਮਾਸ਼ੀ ਤੱਕ ਖੇਡੀ ਜਾਂਦੀ ਹੈ। ਗੁਰੂ ਸਾਹਿਬ ਦੇ ਅਨੁਸਾਰ ਸੰਤਾਂ ਦੀ ਸੇਵਾ ਹੀ ਇਸ ਜੀਵਨ ਦੀ ਅਸਲ ਹੋਲੀ ਹੈ। ਇਸ ਹੋਲੀ ਦੇ ਵਿੱਚ ਮਨ ਪ੍ਰਭੂ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ। ਇਹ ਰੰਗ ਕਦੇ ਉਤਰਦਾ ਨਹੀਂ, ਸਗੋਂ ਕਾਇਮ ਰਹਿੰਦਾ ਹੈ। ਦਰਅਸਲ ਰੰਗ ਡੋਲਣਾ ਖੁਸ਼ੀਆਂ ਦੇ ਪ੍ਰਗਟਾਵੇ ਦਾ ਚਿੰਨ੍ਹ ਹੈ। ਇਸੇ ਦਾ ਪ੍ਰਤੀਕ ਲੈ ਕੇ ਸਤਿਗੁਰਾਂ ਇਹ ਗੱਲ ਆਖੀ ਹੈ ਕਿ ਅਸੀਂ ਪ੍ਰਭੂ ਪਿਆਰਿਆਂ ਦੀ ਸੰਗਤ ਨਾਲ ਮਿਲ ਕੇ ਹੋਲੀ ਮਨਾ ਰਹੇ ਹਾਂ ਅਤੇ ਸਾਨੂੰ ਰੱਬੀ ਰੰਗ ਨੇ ਚਲੂਲਾ ਕੀਤਾ ਹੋਇਆ ਹੈ।
ਰਾਇ ਪਿਆਰੇ ਕਾ ਰਾਇ ਜਿਤ ਸਦਾ ਸੁਖ ਹੋਇ। ਰਾਇ ਪਿਆਰੇ ਕਾ ਰਾਇ ਜਿਤ ਸਦਾ ਸੁਖ ਹੋਇ। ਰਾਇ ਪਿਆਰੇ ਕਾ ਰਾਇ ਜਿਤ ਸਦਾ ਸੁਖ ਹੋਈ।
ਜਿਤ ਸਦਾ ਸੁਖ ਹੋਈ, ਜਿਤ ਸਦਾ ਸੁਖ ਹੋਈ, ਜਿਤ ਸਦਾ ਸੁਖ ਹੋਈ, ਜਿਤ ਸਦਾ ਸੁਖ ਹੋਈ। ਰਾਏ ਸਾ ਪਿਆਰੇ ਕਾ ਰਾਏ ਸਾ, ਜਿਤ ਸਦਾ ਸੁਖ ਹੋਈ। ਰਾਏ ਸਾ ਪਿਆਰੇ ਕਾ ਰਾਏ ਸਾ, ਜਿਤ ਸਦਾ ਸੁਖ ਹੋਈ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ, ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ ਜਿਨ ਵੜੀ ਹੈ ਲਾਈ, ਆਪੇ ਜਾਣੈ ਕਰੇ ਆਪ।
ਇਸ ਸੰਸਾਰ ਦੇ ਵਿੱਚ ਮਾਇਆ ਬਿਰਤੀ ਦੇ ਲੋਕ ਕੱਚੇ ਰੰਗਾਂ ਨਾਲ ਹੋਲੀ ਖੇਡਦੇ ਹਨ। ਇਹ ਚਾਅ ਅਤੇ ਖੁਸ਼ੀ ਥੋੜਾ ਚਿਰ ਹੀ ਹੁੰਦੀ ਹੈ, ਕਿਉਂਕਿ ਮਾਇਆ ਦੇ ਤਿੰਨੇ ਗੁਣ ਰਜੋ, ਤਮੋ ਅਤੇ ਸਤੋ ਅਸਥਾਈ ਹੁੰਦੇ ਹਨ। ਪਰਮਾਤਮਾ ਦੇ ਭਗਤ ਇਹਨਾਂ ਤਿੰਨੋਂ ਗੁਣਾਂ ਤੋਂ ਉੱਪਰ ਸੱਚੇ ਪ੍ਰਭੂ ਦੇ ਰੰਗ ਵਿੱਚ ਲੀਨ ਹੋਏ ਹੁੰਦੇ ਹਨ। ਉਹਨਾਂ ਦਾ ਮਨ ਪ੍ਰਭੂ ਦੇ ਨਾਮ ਵਿੱਚ ਰੰਗਿਆ ਹੋਇਆ ਲਾਲੋ ਲਾਲ ਹੁੰਦਾ ਹੈ। ਇਸੇ ਲਈ ਉਹ ਸਦਾ ਆਨੰਦ ਵਿੱਚ ਵਿਚਰਦੇ ਹਨ। ਗੁਰਬਾਣੀ ਦੇ ਵਿੱਚ ਇਸ ਦੇ ਸੰਬੰਧੀ ਬੜਾ ਹੀ ਸੋਹਣਾ ਪ੍ਰਮਾਣ ਸਤਿਗੁਰ ਜੀ ਆਪਣੇ ਮੁਖਾਰ ਬਿੰਦ ਤੋਂ ਬਿਆਨ ਕਰਦੇ ਹਨ।
ਭਈ ਜੀਤ ਮੇਰੀ, ਭਈ ਜੀਤ ਮੇਰੀ, ਕਿਰਪਾ ਕਾਲ ਕੇ, ਕਿਰਪਾ ਕਾਲ ਕੇ, ਕਿਰਪਾ ਕਾਲ ਕੇ, ਕਿਰਪਾ ਕਾਲ ਕੇ। ਭਈ ਜੀਤ ਮੇਰੀ, ਭਈ ਜੀਤ ਮੇਰੀ, ਕਿਰਪਾ ਕਾਲ ਕੇ, ਕਿਰਪਾ ਕਾਲ ਕੇ, ਕਿਰਪਾ ਕਾਲ ਕੇ, ਕਿਰਪਾ ਕਾਲ ਕੇ। ਰਣੰ ਤਿਆਗ ਭਾਗੇ, ਸਭੈ ਤਰਾਸ ਪਾਗੇ। ਰਣੰ ਤਿਆਗ ਭਾਗੇ, ਸਭੈ ਤਰਾਸ ਪਾਗੇ। ਪਈ ਜੀਤ ਮੇਰੀ, ਪਈ ਜੀਤ ਮੇਰੀ, ਕਿਰਪਾ ਕਾਲ ਕੇ, ਕਿਰਪਾ।
ਹੋਲੀ ਦੇ ਅਗਲੇ ਦਿਨ ਚੰਦਰਮਾ ਦੇ ਸਾਲ ਅਨੁਸਾਰ ਚੇਤ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ। ਭਾਰਤੀ ਸੰਸਕ੍ਰਿਤੀ ਅਨੁਸਾਰ ਇਸ ਦਿਨ ਨੂੰ ਵਿਸਾਖੀ ਵਾਂਗ ਨਵੇਂ ਸੰਮਤ ਵਜੋਂ ਮਨਾਇਆ ਜਾਂਦਾ ਹੈ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦਿਨ 1 ਚੇਤਰ ਨਵੇਂ ਸੰਮਤ ਨੂੰ ਸ਼ਸਤਰ ਵਿੱਦਿਆ ਦੇ ਕਰਤੱਵ ਦਿਖਾਉਣ ਲਈ ਚੁਣਿਆ। ਗੁਰੂ ਸਾਹਿਬ ਲੋਕਾਂ ਦੇ ਵਿੱਚ ਉੱਚੀਆਂ ਸੁੱਚੀਆਂ ਭਾਵਨਾਵਾਂ ਦਾ ਸੰਚਾਰ ਕਰਨਾ ਚਾਹੁੰਦੇ ਸਨ। ਉਹਨਾਂ ਲੋਕਾਂ ਦਾ ਧਿਆਨ ਕੱਚੇ ਰੰਗਾਂ, ਪਿਚਕਾਰੀਆਂ ਆਦਿ ਮਹੱਤਵਹੀਣ ਅਤੇ ਨਿਗੁਣੀਆਂ ਕਾਰਗੁਜ਼ਾਰੀਆਂ ਵੱਲੋਂ ਹਟਾ ਕੇ ਸ਼ਸਤਰ ਵਿੱਦਿਆ ਦੇ ਅਭਿਆਸ ਵੱਲ ਲਗਾਉਣਾ ਚਾਹੁੰਦੇ ਸਨ। ਗੁਰੂ ਸਾਹਿਬ ਲੋਕਾਂ ਨੂੰ ਸਵੈਮਾਣ ਨਾਲ ਜ਼ਿੰਦਗੀ ਜਿਉਣ ਲਈ ਅਤੇ ਆਪਣੀ ਰੱਖਿਆ ਕਰਨ ਯੋਗ ਬਣਾਉਣਾ ਚਾਹੁੰਦੇ ਸਨ। ਗੁਰੂ ਸਾਹਿਬ ਨੇ ਹੋਲੀ ਨੂੰ ਦੁਨਿਆਵੀ ਤੌਰ ਉਤੇ ਗੁਰਮਤਿ ਸਿਧਾਂਤ ਨਾਲ ਮੇਲ ਖਾਂਦੇ ਅਰਥ ਹੋਲੇ ਮਹੱਲੇ ਦੇ ਰੂਪ ਵਿੱਚ ਦਿੱਤੇ। ਪਹਿਲੀ ਚੇਤ 1700 ਈਸਵੀ ਨੂੰ ਪਹਿਲੀ ਵਾਰ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਇਆ ਗਿਆ। ਹੋਲਾ ਮਹੱਲਾ ਇੱਕ ਤਰ੍ਹਾਂ ਦੀ ਮਸਨੂਈ ਲੜਾਈ ਹੁੰਦਾ ਹੈ। ਇਸ ਦੇ ਵਿੱਚ ਸਿੰਘ ਸੈਨਾ ਦੇ ਰੂਪ ਵਿੱਚ ਦੋ ਪਾਰਟੀਆਂ ਬਣਾ ਕੇ ਯੁੱਧ ਦਾ ਅਭਿਆਸ ਕਰਦੇ ਹਨ। ਇੱਕ ਪਾਰਟੀ ਹੱਲਾ ਕਰਦੀ ਹੈ ਅਤੇ ਦੂਜੀ ਪਾਰਟੀ ਬਚਾਓ ਕਰਦੀ ਹੈ। ਸਿੱਖ ਧਰਮ ਦੇ ਵਿੱਚ ਸ਼ਸਤਰ ਵਿੱਦਿਆ ਦਾ ਬਹੁਤ ਮਹੱਤਵ ਮੰਨਿਆ ਗਿਆ ਹੈ। ਆਪਣੀ ਰੱਖਿਆ ਲਈ ਅਤੇ ਮਜਲੂਮਾਂ ਦੀ ਰੱਖਿਆ ਲਈ ਸ਼ਸਤਰ ਵਿੱਦਿਆ ਦਾ ਹੋਣਾ ਬਹੁਤ ਜ਼ਰੂਰੀ ਹੈ। ਸ਼ਸਤਰ ਤੋਂ ਬਿਨਾਂ ਮਨੁੱਖ ਅਧੂਰਾ ਹੈ। ਹੁਣ ਤੱਕ ਦਾ ਜਿੰਨਾ ਵਿਕਾਸ ਮਨੁੱਖ ਨੇ ਸ਼ਸਤਰਬੱਧ ਹੋ ਕੇ ਕੀਤਾ, ਇਹ ਧਰਤੀ ਸਦਾ ਤੋਂ ਹੀ ਇੰਨੀ ਸੁਹਾਵਣੀ ਅਤੇ ਸੁੱਖਾਂ ਭਰੀ ਨਹੀਂ ਸੀ। ਹੁਣ ਤੱਕ ਦਾ ਜਿੰਨਾ ਵਿਕਾਸ ਮਨੁੱਖ ਨੇ ਕੀਤਾ ਤਾਂ ਉਹ ਸ਼ਸਤਰਬੱਧ ਹੋ ਕੇ ਹੀ ਕੀਤਾ। ਇਹ ਧਰਤੀ ਸਦਾ ਤੋਂ ਹੀ ਇੰਨੀ ਸੁਹਾਵਣੀ ਅਤੇ ਸੁੱਖਾਂ ਭਰੀ ਨਹੀਂ ਸੀ। ਮਨੁੱਖ ਨੂੰ ਇੱਥੇ ਰਹਿਣ ਲਈ ਅਨੇਕਾਂ ਦੁਸ਼ਮਣਾਂ ਦਾ ਮੁਕਾਬਲਾ ਕਰਨਾ ਪਿਆ। ਅਨੇਕ ਪ੍ਰਕਾਰ ਦੇ ਜੰਗਲੀ ਜੀਵਾਂ ਤੋਂ ਆਪਣੀ ਰੱਖਿਆ ਕਰਨੀ ਪਈ ਹੈ। ਇਸੇ ਲਈ ਉਸਨੇ ਸ਼ਸਤਰਾਂ ਦਾ ਆਸਰਾ ਲਿਆ। ਪਹਿਲਾਂ ਉਸਨੇ ਸਿੰਗਾਂ, ਲੱਕੜੀ ਅਤੇ ਪੱਥਰ ਆਦਿ ਦੇ ਸ਼ਸਤਰ ਬਣਾਏ। ਫਿਰ ਲੋਹੇ ਦੇ ਸ਼ਸਤਰ, ਤੇਗ, ਤਲਵਾਰ, ਤੀਰ ਕਮਾਨ ਆਦਿ ਬਣਾਏ ਗਏ। ਪਰਮਾਤਮਾ ਨੇ ਸ਼ਸਤਰ ਰੂਪ ਹੋ ਕੇ ਹੀ ਮਨੁੱਖ ਦੀ ਸਹਾਇਤਾ ਕੀਤੀ ਹੈ। ਇਸ ਲਈ ਸ਼ਸਤਰਾਂ ਨੂੰ ਸ਼ਕਤੀ ਦੇ ਰੂਪ ਵਿੱਚ ਵੀ ਮੰਨਿਆ ਜਾਂਦਾ ਹੈ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਵੀਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਵੀਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਵੀਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਵੀਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਵੀਰ।
ਸ਼ਸਤਰ ਇਸ ਲਈ ਨਮਸਕਾਰ ਕਰਨ ਯੋਗ ਹਨ ਕਿਉਂਕਿ ਇਹ ਮਨੁੱਖ ਦੀ ਰੱਖਿਆ ਕਰਦੇ ਹਨ। ਗੁਰੂ ਸਾਹਿਬ ਦੇ ਸਮੇਂ ਮੁਗਲਾਂ ਦੀ ਹਕੂਮਤ ਸੀ। ਉਹਨਾਂ ਦੇ ਸ਼ਸਤਰਬੱਧ ਸਿਪਾਹੀਆਂ ਦੇ ਸਾਹਮਣੇ ਭਾਰਤੀਆਂ ਦੀ ਹਸਤੀ ਭੇਡਾਂ ਬੱਕਰੀਆਂ ਤੋਂ ਵੱਧ ਨਹੀਂ ਸੀ। ਇਸ ਲਈ ਗੁਰੂ ਸਾਹਿਬ ਨੇ ਦੱਬੇ ਕੁਚਲੇ ਲੋਕਾਂ ਨੂੰ ਸ਼ਸਤਰ ਵਿੱਦਿਆ ਦੀ ਪ੍ਰੇਰਣਾ ਦਿੱਤੀ। ਮਨੁੱਖ ਦੇ ਪਿਛੋਕੜ ਅਤੇ ਭਵਿੱਖ ਨੂੰ ਮੁੱਖ ਰੱਖਦਿਆਂ ਇਹ ਉਹਨਾਂ ਦਾ ਬਹੁਤ ਹੀ ਦੂਰ ਅੰਦੇਸ਼ੀ ਦਾ ਕਾਰਜ ਸੀ। ਇਸੇ ਲਈ ਗੁਰੂ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਅਤੇ ਇਸੇ ਲਈ ਸਿੰਘ ਨੂੰ ਹਰ ਵੇਲੇ ਸ਼ਸਤਰ ਧਾਰਨ ਕਰਨ ਦੀ ਤਾਕੀਦ ਕੀਤੀ। ਕਿਰਪਾਨ ਨੂੰ ਪੰਜੇ ਕਕਾਰਾਂ ਵਿੱਚ ਸ਼ਾਮਿਲ ਕੀਤਾ ਗਿਆ। ਜੋ ਭੁੱਲੇ ਭਟਕੇ ਲੋਕ ਗੁਰੂ ਜੀ ਦੇ ਸ਼ਸਤਰ ਸਿਧਾਂਤ ਨੂੰ ਭੁੱਲ ਦੱਸਦੇ ਹਨ, ਉਹਨਾਂ ਨੇ ਅਸਲ ਦੇ ਵਿੱਚ ਜੀਵਨ ਦੇ ਸੱਚ ਨੂੰ ਪੂਰੀ ਤਰ੍ਹਾਂ ਨਹੀਂ ਜਾਣਿਆ। ਅਜਿਹੇ ਅਖੌਤੀ ਧਾਰਮਿਕ ਆਗੂਆਂ ਨੇ ਭਾਰਤ ਨੂੰ ਸਦੀਆਂ ਤੋਂ ਹੀ ਭੁਲੇਖੇ ਵਿੱਚ ਰੱਖਿਆ ਹੈ ਅਤੇ ਹੁਣ ਤੱਕ ਰੱਖ ਰਹੇ ਨੇ। ਇਸ ਦੇ ਨਤੀਜੇ ਵਜੋਂ ਭਾਰਤੀਆਂ ਨੇ ਸਦਾ ਦੁੱਖ ਝੱਲੇ ਅਤੇ ਮਾਰ ਖਾਧੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸ਼ਸਤਰਬੱਧ ਕਰਕੇ ਅਨੇਕਾਂ ਦੁਸ਼ਟ ਜ਼ਾਲਮਾਂ ਦਾ ਨਾਸ਼ ਕਰਵਾਇਆ ਅਤੇ ਲੋਕਾਂ ਦੇ ਜੀਵਨ ਨੂੰ ਸੁਖੀ ਬਣਾਇਆ।
ਸ਼ਸਤਰਾਂ ਦਾ ਹਰ ਯੁੱਗ ਦੇ ਵਿੱਚ ਮਹੱਤਵ ਰਿਹਾ ਹੈ। ਰਾਜ ਸ਼ਕਤੀ ਹਮੇਸ਼ਾ ਸ਼ਸਤਰਾਂ ਦੇ ਅਧੀਨ ਹੀ ਰਹੀ ਹੈ। ਇਸੇ ਲਈ ਗੁਰੂ ਸਾਹਿਬ ਨੇ ਖਾਲਸੇ ਨੂੰ ਉਪਦੇਸ਼ ਦਿੱਤਾ ਹੈ ਕਿ ਉਹ ਸ਼ਸਤਰ ਧਾਰਨ ਕਰਨ ਅਤੇ ਯੁੱਧ ਵਿਦਿਆ ਦੇ ਅਭਿਆਸ ਕਰਨ।
ਰਣ ਮੈਂ ਜਾਏ ਨਾ ਕਬਹੂੰ ਭਜੈ, ਰਣ ਮੈਂ ਜਾਏ ਨਾ ਕਬਹੂੰ ਭਜੈ। ਦ੍ਰਿੜ ਕਰ ਛਤਰੀ।
ਇਸ ਤਰ੍ਹਾਂ ਹੀ ਉਹ ਯੁੱਧ ਲੜਨ ਦੇ ਯੋਗ ਹੋ ਸਕਣਗੇ। ਗੁਰੂ ਸਾਹਿਬ ਦੇ ਪੂਰਨਿਆਂ ਤੇ ਚੱਲਦੇ ਹੋਏ ਖਾਲਸੇ ਨੇ ਅੱਜ ਤੱਕ ਗੁਰੂ ਸਾਹਿਬ ਦੀ ਬਖਸ਼ਿਸ਼ ਸ਼ਸਤਰਾਂ ਨੂੰ ਕਦੇ ਆਪਣੇ ਤੋਂ ਵੱਖ ਨਹੀਂ ਕੀਤਾ। ਸਦੀਵ ਕਾਲ ਤੋਂ ਹੀ ਸ਼ਸਤਰਾਂ ਨੂੰ ਆਪਣੇ ਅੰਗ ਸੰਗ ਲਗਾ ਕੇ ਰੱਖਦੇ ਹਨ। ਹੋਲੇ ਮਹੱਲੇ ਦਾ ਤਿਉਹਾਰ ਸਿੱਖ ਕੌਮ ਦੇ ਵਿੱਚ ਇੱਕ ਅਹਿਮ ਅਸਥਾਨ ਰੱਖਦਾ ਹੈ। ਬਹੁਤ ਹੀ ਬੇਸਬਰੀ ਨਾਲ ਖਾਲਸੇ ਨੂੰ ਇਸ ਤਿਉਹਾਰ ਦੀ ਉਡੀਕ ਰਹਿੰਦੀ ਹੈ। ਅਸਲ ਦੇ ਵਿੱਚ ਗੁਰੂ ਸਾਹਿਬਾਨ ਜੀ ਦੀਆਂ ਲਾਡਲੀਆਂ ਫੌਜਾਂ ਭਾਵ ਨਿਹੰਗ ਸਿੰਘ ਇਸ ਤਿਉਹਾਰ ਨੂੰ ਬਹੁਤ ਹੀ ਚਾਅ ਨਾਲ ਮਨਾਉਂਦੇ ਹਨ।
ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ, ਹੱਕ ਹੈ, ਹੱਕ ਹੈ। ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੇ ਆਖੀਐ।
ਅਨੰਦਪੁਰ ਸਾਹਿਬ ਦੀ ਧਰਤੀ ਦਾ ਕੋਨਾ-ਕੋਨਾ ਗੁਰੂ ਸਾਹਿਬ ਦੇ ਖਾਲਸੇ ਅਤੇ ਲਾਡਲੀਆਂ ਫੌਜਾਂ ਨਾਲ ਭਰਿਆ ਹੁੰਦਾ ਹੈ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਹੁਮ ਹੁਮਾ ਕੇ ਇਸ ਧਰਤੀ ਉੱਤੇ ਪਹੁੰਚਦੀਆਂ ਹਨ ਅਤੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਆਪਣੇ ਆਪ ਨੂੰ ਰੰਗਿਆ ਹੋਇਆ ਮਹਿਸੂਸ ਕਰਦੀਆਂ ਹਨ। ਹੋਲੇ ਮਹੱਲੇ ਦੇ ਤਿਉਹਾਰ ਉਤੇ ਸੰਗਤਾਂ ਲਈ ਵਿਸ਼ੇਸ਼ ਤੌਰ ਉਤੇ ਖਾਣ ਪੀਣ, ਰਹਿਣ ਸਹਿਣ ਦਾ ਉਚੇਚੇ ਤੌਰ ਉਤੇ ਪ੍ਰਬੰਧਕ ਕਮੇਟੀ ਵੱਲੋਂ ਖਾਸ ਪ੍ਰਬੰਧ ਕੀਤਾ ਜਾਂਦਾ ਹੈ।
ਹੋਲੇ ਮਹੱਲੇ ਵਾਲੇ ਦਿਨ ਵਿਸ਼ੇਸ਼ ਤੌਰ ਉਤੇ ਨਗਰ ਕੀਰਤਨ ਕੱਢਿਆ ਜਾਂਦਾ ਹੈ। ਉਚੇਚੇ ਤੌਰ ਉਤੇ ਇਸ ਨਗਰ ਕੀਰਤਨ ਦੇ ਵਿੱਚ ਗੱਤਕਾ ਪਾਰਟੀਆਂ ਹਿੱਸਾ ਲੈਂਦੀਆਂ ਹਨ ਅਤੇ ਆਪਣੇ ਗੱਤਕੇ ਦੇ ਜ਼ੋਹਰ ਵਿਖਾਉਂਦੀਆਂ ਹਨ। ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਇੱਕ ਦੂਜੇ ਉੱਪਰ ਰੰਗ ਸੁੱਟਦੇ ਵਿਖਾਈ ਦਿੰਦੇ ਹਨ। ਇਸ ਦਿਨ ਵਿਸ਼ੇਸ਼ ਤੌਰ ਉਤੇ ਖੁੱਲੇ ਮੈਦਾਨ ਦੇ ਵਿੱਚ ਗੱਤਕੇ ਦੇ ਮੁਕਾਬਲੇ, ਘੋੜਸਵਾਰੀ, ਤੀਰ ਅੰਦਾਜ਼ੀ ਆਦਿ ਕਈ ਤਰ੍ਹਾਂ ਦੇ ਕਰਤੱਵ ਵੇਖੇ ਜਾਂਦੇ ਹਨ। ਜੇਤੂਆਂ ਨੂੰ ਵਿਸ਼ੇਸ਼ ਤੌਰ ਉਤੇ ਸੰਗਤਾਂ ਦੇ ਵਿੱਚ ਸਨਮਾਨਿਤ ਵੀ ਕੀਤਾ ਜਾਂਦਾ ਹੈ। ਇਸ ਨਗਰ ਕੀਰਤਨ ਦੀ ਸਭ ਤੋਂ ਵੱਡੀ ਖਾਸੀਅਤ ਇਹ ਵੀ ਹੈ ਕਿ ਸਿੱਖ ਪੰਥ ਦੇ ਵਿੱਚ ਸਿਰਮੌਰ ਜਥੇਬੰਦੀਆਂ ਦੇ ਆਗੂ ਵਿਸ਼ੇਸ਼ ਤੌਰ ਉੱਤੇ ਪੂਰੇ ਜਥਿਆਂ ਨਾਲ ਇਸ ਮਹੱਲੇ ਦੇ ਵਿੱਚ ਸ਼ਿਰਕਤ ਕਰਦੇ ਹਨ। ਖਾਸ ਕਰਕੇ ਹੋਲੇ ਮਹੱਲੇ ਦੇ ਤਿਉਹਾਰ ਨੂੰ ਸ਼ਸਤਰਾਂ ਦਾ ਤਿਉਹਾਰ ਕਹਿ ਕੇ ਹੀ ਯਾਦ ਕੀਤਾ ਜਾਂਦਾ ਹੈ। ਇਸੇ ਦਿਨ ਉਚੇਚੇ ਤੌਰ ਉਤੇ ਸ਼ਸਤਰਾਂ ਦੇ ਵੱਖੋ ਵੱਖਰੇ ਕਰਤੱਵ ਵੇਖਣ ਨੂੰ ਮਿਲਦੇ ਹਨ। ਗੁਰੂ ਸਾਹਿਬ ਦੀ ਕਿਰਪਾ ਬਖਸ਼ੀਸ਼ ਸਦਕਾ ਅੱਜ ਵੀ ਨਿਹੰਗ ਸਿੰਘਾਂ ਨੇ ਸ਼ਸਤਰਾਂ ਦੀ ਇਸ ਵਿੱਦਿਆ ਨੂੰ ਸੁਰਜੀਤ ਰੱਖਿਆ ਹੋਇਆ ਹੈ। ਆਉਣ ਵਾਲੀ ਪਨੀਰੀ ਇਹੋ ਜਿਹੇ ਤਿਉਹਾਰਾਂ ਉੱਤੇ ਆਪਣੇ ਵਿਰਸੇ ਨਾਲ ਜੁੜ ਕੇ ਮਾਣ ਫਖਰ ਮਹਿਸੂਸ ਕਰਦੇ ਹਨ।